रेडी रेडी ਹੋ ਵੀ ਮੈਮ ਸੱਚ ਬਿਆਨ ਚਲਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਅੱਜ ਅਸੀਂ ਬਠਿੰਡਾ ਚ ਵੱਖ-ਵੱਖ ਏਰੀਆਸ ਚ ਪੂਰੇ ਜ਼ਿਲ੍ਹੇ ਚ ਇੱਕ ਕਾਸੋ ਆਪਰੇਸ਼ਨ ਕਰ ਰਹੇ ਹਾਂ ਜਿੱਥੇ ਸਾਨੂੰ ਆਪਣੇ ਸੋਰਸਸ ਰਾਹੀਂ ਵੀ ਔਰ ਪਬਲਿਕ ਤੋਂ ਕੰਪਲੇਂਟ ਆਂਦੀ ਹੈ ਕਿ ਇਨ ਏਰੀਆਸ ਚ ਨਸ਼ੇ ਦੀ ਕੰਜ਼ਮਪਸ਼ਨ ਹੁੰਦੀ ਹੈ ਮਤਲਬ ਇਤਾਂ ਹੁੰਦਾ ਹੈ ਕਿ ਨਸ਼ੇ ਦੀ ਵਿਕਰੀ ਕਰਕੇ ਸਾਨੂੰ ਕੰਪਲੇਂਟਸ ਆਂਦੀਆਂ ਕੁਝ ਏਰੀਆਸ ਚ ਅਸੀਂ ਆਪਣੇ ਲੈਵਲ ਤੇ ਵੀ ਇੰਟੈਲੀਜੈਂਸ ਵਿਭਾਗ ਨਾਲ ਮਿਲ ਕੇ ਵੀ ਕੁਝ ਏਰੀਆਜ਼ ਆਇਡੈਂਟੀਫਾਈ ਕੀਤੇ ਜਿੱਥੇ ਸਾਨੂੰ ਪਤਾ ਲੱਗਦਾ ਕਿ ਇੱਥੇ ਕਾਫੀ ਲੋਕ ਨਸ਼ਾ ਕੰਜ਼ੂਮ ਕਰਦੇ ਅਜ ਅਸੀਂ ਉਹਨੂੰ ਧਿਆਨ ਚ ਰੱਖਦੇ ਹੋਏ ਬਠਿੰਡਾ ਚ ਕਾਸੋ ਕਰ ਰਹੇ ਹਾਂ ਜਿਹਦੇ ਚ ਇਸ ਟਾਈਮ ਮੈਂ ਐਸਪੀ ਹੈੱਡਕੁਆਰਟਰ ਜਗਦੀਸ਼ ਬਿਸ਼ਨੋਈ ਜੀ ਡੀਐਸਪੀ ਸਿਟੀ 1 2 ਔਰ ਲੋਕਲ ਐਸਐਚਓ ਦੇ ਨਾਲ ਟੀਮ ਲੈ ਕੇ ਕੱਚਾ ਤੋਂ ਬਿਆਨਾ ਆਇਆ ਤੇ ਇੱਥੇ ਸਾਡੀ ਟੀਮਾਂ ਵਖਵਾ ਕੇਰੀਆ ਚ ਜਿੱਥੇ ਸਾਨੂੰ ਕੰਪਲੇਂਟਸ ਆਉਂਦੀ ਹੈ ਉੱਥੇ ਸਰਚ ਕਰ ਰਹੀ ਹੈ ਤੇ ਸਾਨੂੰ ਕੁਝ ਹੁਣ ਤੱਕ ਸ਼ੱਕੀ ਵਿਅਕਤੀ ਵੀ ਮਿਲੇ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਜੇ ਕੋਈ ਸਾਨੂੰ ਇੱਥੇ ਪਬਲਿਕ ਵੱਲੋਂ ਕੋਈ ਅਪੀਲ ਕਰਦਾ ਕਿ ਕਿਸੇ ਨੂੰ ਉਹਨਾਂ ਨੇ ਡੀ ਐਡਿਕਸ਼ਨ ਸੈਂਟਰ ਜਾਂ ਓਟਜ ਦੇ ਅੰਦਰ ਕਰਾਉਣਾ ਤਾਂ ਅਸੀਂ ਉਹ ਵੀ ਕਰਾਵਾਂਗੇ ਵੈਸੇ ਅਸੀਂ ਡੇਲੀ ਬੇਸਿਸ ਤੇ ਹੀ ਕਟੋਕਟ 10 15 ਜਿਹੜੇ ਨਸ਼ਾ ਛਡਣਾ ਚਾਹੁੰਦੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਦਾਖਲ ਕਰਾਉਂਦੇ ਤੇ 25 ਤੋਂ 30 ਲੈ ਕੇ ਸਾਡੀ ਡੇਲੀ ਐਵਰੇਜ ਹੈ ਜਿਨ੍ਹਾਂ ਦੀ ਅਸੀਂ ਓਟ ਚ ਰਜਿਸਟ੍ਰੇਸ਼ਨ ਕਰਾ ਰਹੇ ਹਾਂ ਪੂਰੇ ਡਿਸਟ੍ਰਿਕਟ ਚ ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਕਿ ਅਸੀਂ ਜਿਹੜੇ ਲੋਕੀ ਨਸ਼ਾ ਛਡਣਾ ਚਾਹੁੰਦੇ ਪੁਲਿਸ ਵੀ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਡੇਲੀ ਐਫਰਟਸ ਕਰ ਰਹੀ ਹੈ ਕਿ ਅਸੀਂ ਯੂਥ ਨੂੰ ਨਸ਼ੇ ਤੋਂ ਛੱਡਣ ਲਈ ਜਿਹੜੇ ਵਿਲਿੰਗ ਹੈ ਉਹਨਾਂ ਨੂੰ ਨਸ਼ਾ ਛੁਡਾਓ ਕੇਂਦਰ ਚ ਦਾਖਲ ਕਰਾਈਏ ਔਰ ਇਸੇ ਤਰ੍ਹਾਂ ਹੀ ਅੱਜ ਕੰਸੀਡਰਿੰਗ ਦਾ ਕਾਸੋ ਸਾਡੇ 33 ਐਸਪੀ 12 ਡੀਐਸਪੀ ਔਰ 350 ਦੇ ਕਰੀਬ ਫੋਰਸ ਪੂਰੇ ਜ਼ਿਲ੍ਹੇ ਚ ਅੱਜ 2 ਘੰਟੇ ਦਾ ਕਾਸੋ ਕਰ ਰਹੀ ਹੈ ਰਿਗਾਰਡਿੰਗ ਡਰਗ ਕੰਜ਼ਮਪਸ਼ਨ ਦੇ ਜਿਹੜੇ ਸਾਨੂੰ ਸ਼ਿਕਾਇਤਾਂ ਆਉਂਦੀਆਂ ਤੁਸੀਂ ਖਤਰ ਸੋਰੀ ਹਾਂਜੀ ਫਿਲਹਾਲ ਤਾਂ ਜੀ ਅਸੀਂ ਤੋਬਿਆਨਾ ਬਸਤੀ ਮੈਂ ਆਈ ਹਾਂ ਪਰ ਮੇਰੇ ਵੱਖਰੇ ਵੱਖਰੇ ਅਫੀਸਰ ਪੂਰੇ ਜ਼ਿਲ੍ਹੇ ਚ ਵੱਖ-ਵੱਖ ਪੁਆਇੰਟਸ ਤੇ ਇਸ ਟਾਈਮ ਕਾਸੋ ਕਰ ਰਹੇ ਹਨ ਜੀ ਕਮਟਰ ਦੀ ਗੱਲ ਕੀਤੀ ਮੈਮ ਐਸਾ ਮਤਲਬ ਨਸ਼ਾ ਸਪਲਾਈ ਹੋ ਰਿਹਾ ਹੈਗਾ ਤੁਸੀਂ ਲਗਾਤਾਰ ਕੰਮ ਕਰ ਰਹੇ ਹੋ ਇਹ ਜਿਹੜੀ ਚੈਨ ਟੁੱਟ ਚੌਣੀ ਰਹੀ ਹੈ ਦੇਖੋ ਜੀ ਇਹ ਤਾਂ ਆਈ ਐਮ ਨਾਟ ਡਿਨਾਈਂਗ ਇਟ ਕਿ ਅਸੀਂ ਸਾਡੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਛੜੀ ਨਹੀਂ ਹੈ ਕਿ ਅਸੀਂ ਇੱਕਦਮ ਉਹਨੂੰ ਖਤਮ ਕਰ ਦਈਏ ਬਟ ਇਹ ਸਾਡਾ ਕੰਟੀਨਿਊਸ ਇੱਕ ਇੰਡੈਵਰ ਹੈ ਪੰਜਾਬ ਪੁਲਿਸ ਦਾ ਔਰ ਬਠਿੰਡਾ ਪੁਲਿਸ ਦਾ ਅਸੀਂ ਹਰ ਦਿਨ ਇਰੈਸਪੈਕਟਿਵ ਆਫ ਸਾਡੀ ਕੋਈ ਹੈਵੀ ਡਿਊਟੀ ਵੀ ਹੁੰਦੀ ਹੈ ਉਸ ਦਿਨ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕੋਈ ਨਾ ਕੋਈ ਨਸ਼ੇ ਦੇ ਤਸਕਰਾਂ ਨੂੰ ਫੜੀਏ ਤੇ ਕਿਸੇ ਨਾ ਕਿਸੇ ਯੂਥ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਈਏ ਔਰ ਇਵਨ ਜਿਹੜੇ ਕੰਜ਼ਿਊਮ ਕਰਦੇ ਅਸੀਂ ਉਹਨਾਂ ਨੂੰ 64 ਦੇ ਕਾਰਵਾਈ 'ਚ ਵੀ ਉਹਨਾਂ ਸਜ਼ਾ ਤੋਂ ਵੀ ਮਤਲਬ ਰੀਲੀਫ ਤਾਂ ਆਉਂਦੇ ਸੋ ਆਈ ऍम ਨੋਟ ਡਿਨਾਈਂਗ ਦ ਫੈਕਟ ਕਿ ਡਰੱਗਸ ਆਰ देयर ਬਟ ਸਾਡੀ ਜਿਹੜੀ ਇੰਡੈਵਰ ਹੈ ਇਹਦਾ ਵੀ ਉਹੀ ਇੱਕ ਪਾਰਟ ਹੈ ਕਿ ਜਿੱਥੇ ਨਸ਼ਾ ਲੋਕੀ ਕੰਜ਼ੂਮ ਵੀ ਓਪਨਲੀ ਕਰ ਰਹੇ ਸੀ ਉਹਦੇ ਚ ਵੀ ਹੁਣ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਕਿ ਇੱਦਾਂ ਦੇ ਜਿਹੜੇ ਮਾੜੇ ਬੰਦੇ ਇਹਨਾਂ ਨੂੰ ਆ ਕੇ ਸਪਲਾਈ ਕਰਦੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਜਿਹੜਾ ਐਨਡੀਪੀਐਸ ਤਹਿਤ ਐਕਸ਼ਨ ਲਈਏ ਕਿਹੜੇ ਨਸ਼ੇ ਦੀ ਬੰਦ ਕਰ ਜੀ ਜ਼ਿਆਦਾ ਪੁਆਇੰਟ ਆਫ ਸੇਲ ਚ ਤਾਂ ਸਾਨੂੰ ਹੈਰੋਇਨ ਦੀ ਕੰਪਲੇਂਟ ਆਉਂਦੀ ਹੈ ਕਿ ਚਿੱਟਾ ਜਿਹੜਾ ਸਭ ਤੋਂ ਜ਼ਿਆਦਾ ਲੋਕੀ ਜਦੋਂ ਅਫੈਕਟ ਹੁੰਦੇ ਉਹ ਜ਼ਿਆਦਾ ਸਾਨੂੰ ਚਿੱਟੇ ਦੀ ਹੀ ਕੰਪਲੇਂਟ ਆਉਂਦੀ ਹੈ ਇਸ ਤੋਂ ਇਲਾਵਾ ਜਿਹੜੀ ਪ੍ਰੈਗਾਬਲਿਨ ਵਗੈਰਾ ਕੈਪਸੂਲਸ ਹੈ ਜਿਹੜੀ ਪ੍ਰੋਹਿਬਿਟਿਡ ਹੈ ਉਹਨਾਂ ਨੂੰ ਅਸੀਂ 223 ਬੀਐਨਐਸ ਤਹਿਤ ਐਕਸ਼ਨ ਲੈਂਦੇ ਰਹਿੰਦੇ ਔਰ ਜ਼ਿਆਦਾ ਇਹੀ ਹੈ ਹੈਰੋਇਨ ਔਰ ਕੈਪਸੂਲਸ ਦਾ ਵੀ ਰਾਸਤੇ ਵਿੱਚ ਵੀ ਲੈ ਆਇਆ ਹੈ ਹਲੇ ਜੀ ਕੁਝ ਸ਼ੱਕੀ ਰਾਉਂਡ ਅਪ ਕਿਤੇ ਹੈ ਬਾਕੀ ਅਸੀਂ ਤੁਹਾਨੂੰ ਸ਼ਾਮ ਤੱਕ ਦੱਸਾਂਗੇ ਕਿ ਸਾਰੇ ਪੂਰੇ ਜ਼ਿਲ੍ਹੇ ਚ ਕੀ ਕੀ ਕਾਰਵਾਈ